ਤਾਂ ਨਾ.ਜਾ.ਇ.ਜ਼ ਸੰਬੰਧਾਂ ਨੇ ਇੱਕ ਟੱਬਰ ਬਰਬਾਦ ਕਰ ਦਿੱਤਾ ਹੈ। ਇਹ ਮਾਮਲਾ ਖੰਨਾ ਦੇ ਮਲੌਦ ਥਾਣਾ ਇਲਾਕੇ ਦੇ ਪਿੰਡ ਸੋਹੀਆਂ ਤੋਂ ਸਾਹਮਣੇ ਆਇਆ, ਜਿੱਥੇ ਚਾਲੀ ਸਾਲਾ ਬਹਾਦਰ ਸਿੰਘ ਭੋਲਾ ਤਾਂ ਉਸ ਦੀ ਪਤਨੀ ਜਸਵੀਰ ਕੌਰ ਨੇ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਲੋਹੇ ਦੀ ਰਾਡ ਮਾਰ ਕੇ ਕਤਲ ਕਰ ਦਿੱਤਾ ਹੈ। ਦਰਅਸਲ ਇਸ ਘਟਨਾ ਤੋਂ ਬਾਅਦ ਦੋਸ਼ੀ ਫਰਾਰ ਹੋ ਗਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਭੋਲਾ ਦੇ ਕੋਲ ਕੰਮ ਕਰਨ ਵਾਲਾ ਇੰਦਰਜੀਤ, ਜਿਸ ਨੇ ਪੁਲਿਸ ਨੂੰ ਦੱਸਿਆ ਕਿ ਬੁੱਧਵਾਰ ਰਾਤ ਉਹ ਘਰ ਦੀ ਲੌਬੀ ਦੇ ਵਿੱਚ ਸੋ ਰਿਹਾ ਸੀ ਕਿ ਅਚਾਨਕ ਉਸ ਦੀਆਂ ਚੀਕਾਂ ਸੁਣੀਆਂ। ਉਸਨੇ ਦੇਖਿਆ ਕਿ ਸੁਖਪ੍ਰੀਤ ਨੇ ਮੰਜੇ ਤੇ ਸੌਂਦੇ ਭੋਲੇ ਦੇ ਸਿਰ ਤੇ ਲੋਹੇ ਦੀ ਰਾਡ ਦੇ ਨਾਲ ਵਾਰ ਕੀਤਾ। ਇੰਦਰਜੀਤ ਨੇ ਕੰਧ ਟੱਪ ਕੇ ਗੁਆਂਢੀਆਂ ਨੂੰ ਸੂਚਿਤ ਕੀਤਾ ਤੇ ਭੋਲਾ ਨੂੰ ਹਸਪਤਾਲ ਲਿਆਂਦਾ ਗਿਆ, ਪਰ ਉੱਥੇ ਹੀ ਲੁਧਿਆਣਾ ਹਸਪਤਾਲ ਲਿਜਾਂਦੇ ਹੋਏ ਉਸ ਦੀ ਜਾਨ ਚਲੀ ਗਈ ਹੈ। ਤਾਂ ਇੱਕ ਪਤਨੀ ਦੇ ਵੱਲੋਂ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਹੀ ਪਤੀ ਨੂੰ ਮਾਰ ਮੁਕਾਇਆ ਗਿਆ ਤੇ ਨਾਜਾਇਜ਼ ਸੰਬੰਧਾਂ ਨੇ ਇੱਕ ਪੂਰਾ ਟੱਬਰ ਬਰਬਾਦ ਕਰ ਦਿੱਤਾ।
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਕੋਈ ਪਤਾ ਨਹੀਂ ਲੱਗਿਆ।
ਹਾਂ ਹੂੰ
ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜੁੰਦੇ ਖੋਲੇ ਨੇ, ਕੁਛ ਵੀ ਕੀਤਾ ਹੋਊਗਾ।
ਹੂੰ ਹੂੰ
ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ, ਉਹਦੀ ਆਵਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਮੁੰਡੇ ਨੂੰ ਪਛਾਣ ਲਿਆ।
ਹੂੰ ਹੂੰ
ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਐਵੇਂ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ।
ਹੂੰ ਹੂੰ
ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਸੀ ਨੇ, ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ।
ਹੂੰ ਹੂੰ ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ?
ਹਾਂਜੀ, ਜਿਉਂਦਾ ਸੀਗਾ ਜੀ, ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ, ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ।
ਹੂੰ ਹੂੰ
ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ, ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ।
ਹਾਂ। ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ ਜਿਹਨੂੰ ਤੁਸੀਂ ਕਹਿ ਦੇਖਿਆ ਜਿਹੜਾ?
ਉਹਦਾ ਨਾਂ ਜੀ ਸੁੱਖ ਸੁਖਪ੍ਰੀਤ ਸੁੱਖੀ ਸੀਗਾ ਜੀ, ਤੇ ਧਲੇਰ ਪਿੰਡ ਦਾ ਜੀ।
ਹਾਂ, ਉਹ ਕਿੱਥੇ ਦਾ ਬੰਦਾ ਹੈ? ਉਹ ਕੀ ਕਰਦਾ ਸੀ ਇਹਦੇ ਨਾਲ?
ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ ਪਹਿਲਾਂ ਦੀ ਸਾਂਝ ਗਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ 'ਚ ਮਿਲ ਵਰਤਨ ਸੀਗਾ।
ਹੂੰ ਹੂੰ
ਪਰ ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ, ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ।
ਹੂੰ ਹੂੰ
ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ।
ਹੂੰ।
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਐਲੀਸ ਭੋਲਾ, son of Gurmel Singh, ਇਹਦੀ ਉਮਰ ਚਾਲੀ ਸਾਲ ਹੈ। ਇਹ ਅ, ਸੋਹੀਆਂ ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਔਰ ਮੈਂ ਮੌਕੇ ਤੇ ਪਹੁੰਚੇ। ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ ਸੱਤ ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ son of Jagdev Singh. ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਰੋ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉੱਥੋਂ ਸਕਿਪ ਹੋ ਗਏ।
ਪ੍ਰੇਮ ਅਹ ਜੇ ਆਪਾਂ ਕਹਿ ਦਈਏ ਮ, ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਜਾਵੇ।
ਪ੍ਰੇਮ ਸੰਬੰਧ ਹਨ।
ਠੀਕ ਹੈ, ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ?
ਇਹ ਦੋਨੋਂ ਸਕਿਪ ਹੈ ਜੀ, ਭੱਜੇ ਹੋਏ ਨੇ। ਇਹ ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ, ਸੀਨੀਅਰ ਅਫਸਰਾਂ ਦੇ ਨੋਟਿਸ ਲਿਆ ਦਿੱਤਾ ਗਿਆ, ਐਫਐਸਐਲ ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਅੱਛਾ ਜੀ, ਠੀਕ ਹੈ। ਸਰ, ਜਿਹੜਾ ਮ੍ਰਿਤਕ ਹੈ, ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦੇ ਕੰਮ ਕਰਦਾ ਸੀ, ਟਾਲੇ ਟੁਲੇ ਵੀ ਰੱਖੇ ਹੋਏ ਸੀਗੇ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?
ਉਹ ਵੀ ਇਹਦੇ ਨਾਲ ਕਹਿੰਦੇ ਕੰਮ ਕਰਦਾ ਸੀਗਾ ਪਹਿਲਾਂ, ਤੇ ਉਹਦਾ ਘਰ ਆਣਾ ਜਾਣਾ ਸੀਗਾ।
ਤਾਂ ਨਜਾਇਜ਼ ਸਬੰਧਾਂ ਨੇ ਇੱਕ ਟੱਬਰ ਬਰਬਾਦ ਕਰ ਦਿੱਤਾ ਹੈ। ਇਹ ਮਾਮਲਾ ਖੰਨਾ ਦੇ ਮਲੌਦ ਥਾਣਾ ਇਲਾਕੇ ਦੇ ਪਿੰਡ ਸੋਹੀਆਂ ਤੋਂ ਸਾਹਮਣੇ ਆਇਆ, ਜਿੱਥੇ ਚਾਲੀ ਸਾਲਾ ਬਹਾਦਰ ਸਿੰਘ ਭੋਲਾ ਤਾਂ ਉਸ ਦੀ ਪਤਨੀ ਜਸਵੀਰ ਕੌਰ ਨੇ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਲੋਹੇ ਦੀ ਰਾਡ ਮਾਰ ਕੇ ਕਤਲ ਕਰ ਦਿੱਤਾ ਹੈ। ਦਰਅਸਲ ਇਸ ਘਟਨਾ ਤੋਂ ਬਾਅਦ ਦੋਸ਼ੀ ਫਰਾਰ ਹੋ ਗਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਭੋਲਾ ਦੇ ਕੋਲ ਕੰਮ ਕਰਨ ਵਾਲਾ ਇੰਦਰਜੀਤ, ਜਿਸ ਨੇ ਪੁਲਿਸ ਨੂੰ ਦੱਸਿਆ ਕਿ ਬੁੱਧਵਾਰ ਰਾਤ ਉਹ ਘਰ ਦੀ ਲੌਬੀ ਦੇ ਵਿੱਚ ਸੋ ਰਿਹਾ ਸੀ ਕਿ ਅਚਾਨਕ ਉਸ ਦੀਆਂ ਚੀਕਾਂ ਸੁਣੀਆਂ। ਉਸਨੇ ਦੇਖਿਆ ਕਿ ਸੁਖਪ੍ਰੀਤ ਨੇ ਮੰਜੇ ਤੇ ਸੌਂਦੇ ਭੋਲੇ ਦੇ ਸਿਰ ਤੇ ਲੋਹੇ ਦੀ ਰਾਡ ਦੇ ਨਾਲ ਵਾਰ ਕੀਤਾ। ਇੰਦਰਜੀਤ ਨੇ ਕੰਧ ਟੱਪ ਕੇ ਗੁਆਂਢੀਆਂ ਨੂੰ ਸੂਚਿਤ ਕੀਤਾ ਤੇ ਭੋਲਾ ਨੂੰ ਹਸਪਤਾਲ ਲਿਆਂਦਾ ਗਿਆ, ਪਰ ਉੱਥੇ ਹੀ ਲੁਧਿਆਣਾ ਹਸਪਤਾਲ ਲਿਜਾਂਦੇ ਹੋਏ ਉਸ ਦੀ ਜਾਨ ਚਲੀ ਗਈ ਹੈ। ਤਾਂ ਇੱਕ ਪਤਨੀ ਦੇ ਵੱਲੋਂ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਹੀ ਪਤੀ ਨੂੰ ਮਾਰ ਮੁਕਾਇਆ ਗਿਆ ਤੇ ਨਜਾਇਜ਼ ਸਬੰਧਾਂ ਨੇ ਇੱਕ ਪੂਰਾ ਟੱਬਰ ਬਰਬਾਦ ਕਰ ਦਿੱਤਾ।
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਕੋਈ ਪਤਾ ਨਹੀਂ ਲੱਗਿਆ।
ਹਾਂ ਹੂੰ
ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜੁੰਦੇ ਖੋਲੇ ਨੇ, ਕੁਛ ਵੀ ਕੀਤਾ ਹੋਊਗਾ।
ਹੂੰ ਹੂੰ
ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ, ਉਹਦੀ ਆਵਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਮੁੰਡੇ ਨੂੰ ਪਛਾਣ ਲਿਆ।
ਹੂੰ ਹੂੰ
ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਐਵੇਂ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ।
ਹੂੰ ਹੂੰ
ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਸੀ ਨੇ, ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ।
ਹੂੰ ਹੂੰ ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ?
ਹਾਂਜੀ, ਜਿਉਂਦਾ ਸੀਗਾ ਜੀ, ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ, ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ।
ਹੂੰ ਹੂੰ
ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ, ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ।
ਹਾਂ। ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ ਜਿਹਨੂੰ ਤੁਸੀਂ ਕਹਿ ਦੇਖਿਆ ਜਿਹੜਾ ਬੰਦਾ?
ਉਹਦਾ ਨਾਂ ਜੀ ਸੁੱਖ ਸੁਖਪ੍ਰੀਤ ਸੁੱਖੀ ਸੀਗਾ ਜੀ, ਤੇ ਧਲੇਰ ਪਿੰਡ ਦਾ ਜੀ।
ਹਾਂ, ਉਹ ਕਿੱਥੇ ਦਾ ਬੰਦਾ ਹੈ? ਉਹ ਕੀ ਕਰਦਾ ਸੀ ਇਹਦੇ ਨਾਲ?
ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ ਪਹਿਲਾਂ ਦੀ ਸਾਂਝ ਗਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ 'ਚ ਮਿਲ ਵਰਤਨ ਸੀਗਾ।
ਹੂੰ ਹੂੰ
ਪਰ ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ, ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ।
ਹੂੰ ਹੂੰ
ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ।
ਹੂੰ।
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਐਲੀਸ ਭੋਲਾ, son of Gurmel Singh, ਇਹਦੀ ਉਮਰ ਚਾਲੀ ਸਾਲ ਹੈ। ਇਹ ਅ, ਸੋਹੀਆਂ ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਔਰ ਮੈਂ ਮੌਕੇ ਤੇ ਪਹੁੰਚੇ। ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ ਸੱਤ ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ son of Jagdev Singh.
ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਰੋ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਇੱਥੋਂ ਸਕਿਪ ਹੋ ਗਏ।
ਪ੍ਰੇਮ ਅਹ ਜੇ ਆਪਾਂ ਕਹਿ ਦਈਏ ਮ, ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਜਾ ਠੀਕ ਹੈ।
ਪ੍ਰੇਮ ਸੰਬੰਧ ਹਨ।
ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ?
ਇਹ ਦੋਨੋਂ ਸਕਿਪ ਹੈ ਜੀ, ਭੱਜੇ ਹੋਏ ਨੇ। ਇਹ ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ, ਸੀਨੀਅਰ ਅਫਸਰਾਂ ਦੇ ਨੋਟਿਸ ਲਿਆ ਦਿੱਤਾ ਗਿਆ, ਐਫ ਐਸ ਐਲ ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਅੱਛਾ ਜੀ। ਠੀਕ ਹੈ। ਸਰ, ਜਿਹੜਾ ਮ੍ਰਿਤਕ ਹੈ, ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦੇ ਕੰਮ ਕਰਦਾ ਸੀ, ਟਾਲੀ ਟੁਲੀ ਵੀ ਰੱਖੇ ਹੋਏ ਸੀਗੇ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?
ਉਹ ਵੀ ਇਹਦੇ ਨਾਲ ਕਹਿੰਦੇ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਣਾ ਜਾਣਾ ਸੀਗਾ।
ਠੀਕ।
ਤਾਂ ਨਾ.ਜਾ.ਇ.ਜ਼ ਸੰਬੰਧਾਂ ਨੇ ਇੱਕ ਟੱਬਰ ਬਰਬਾਦ ਕਰ ਦਿੱਤਾ ਹੈ। ਇਹ ਮਾਮਲਾ ਖੰਨਾ ਦੇ ਮਲੌਦ ਥਾਣਾ ਇਲਾਕੇ ਦੇ ਪਿੰਡ ਸੋਹੀਆਂ ਤੋਂ ਸਾਹਮਣੇ ਆਇਆ, ਜਿੱਥੇ ਚਾਲੀ ਸਾਲਾ ਬਹਾਦਰ ਸਿੰਘ ਭੋਲਾ ਤਾਂ ਉਸ ਦੀ ਪਤਨੀ ਜਸਵੀਰ ਕੌਰ ਨੇ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਲੋਹੇ ਦੀ ਰਾਡ ਮਾਰ ਕੇ ਕਤਲ ਕਰ ਦਿੱਤਾ ਹੈ। ਦਰਅਸਲ ਇਸ ਘਟਨਾ ਤੋਂ ਬਾਅਦ ਦੋਸ਼ੀ ਫਰਾਰ ਹੋ ਗਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਭੋਲਾ ਦੇ ਕੋਲ ਕੰਮ ਕਰਨ ਵਾਲਾ ਇੰਦਰਜੀਤ, ਜਿਸ ਨੇ ਪੁਲਿਸ ਨੂੰ ਦੱਸਿਆ ਕਿ ਬੁੱਧਵਾਰ ਰਾਤ ਉਹ ਘਰ ਦੀ ਲੌਬੀ ਦੇ ਵਿੱਚ ਸੋ ਰਿਹਾ ਸੀ ਕਿ ਅਚਾਨਕ ਉਸ ਦੀਆਂ ਚੀਕਾਂ ਸੁਣੀਆਂ। ਉਸਨੇ ਦੇਖਿਆ ਕਿ ਸੁਖਪ੍ਰੀਤ ਨੇ ਮੰਜੇ ਤੇ ਸੌਂਦੇ ਭੋਲੇ ਦੇ ਸਿਰ ਤੇ ਲੋਹੇ ਦੀ ਰਾਡ ਦੇ ਨਾਲ ਵਾਰ ਕੀਤਾ। ਇੰਦਰਜੀਤ ਨੇ ਕੰਧ ਟੱਪ ਕੇ ਗੁਆਂਢੀਆਂ ਨੂੰ ਸੂਚਿਤ ਕੀਤਾ ਤੇ ਭੋਲਾ ਨੂੰ ਹਸਪਤਾਲ ਲਿਆਂਦਾ ਗਿਆ, ਪਰ ਉੱਥੇ ਹੀ ਲੁਧਿਆਣਾ ਹਸਪਤਾਲ ਲਿਜਾਂਦੇ ਹੋਏ ਉਸ ਦੀ ਜਾਨ ਚਲੀ ਗਈ ਹੈ। ਤਾਂ ਇੱਕ ਪਤਨੀ ਦੇ ਵੱਲੋਂ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਹੀ ਪਤੀ ਨੂੰ ਮਾਰ ਮੁਕਾਇਆ ਗਿਆ ਤੇ ਨਾਜਾਇਜ਼ ਸਬੰਧਾਂ ਨੇ ਇੱਕ ਪੂਰਾ ਟੱਬਰ ਬਰਬਾਦ ਕਰ ਦਿੱਤਾ।
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਕੋਈ ਪਤਾ ਨਹੀਂ ਲੱਗਿਆ।
ਹਾਂ ਹੂੰ
ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜੁੰਦੇ ਖੋਲੇ ਨੇ, ਕੁਛ ਵੀ ਕੀਤਾ ਹੋਊਗਾ।
ਹੂੰ ਹੂੰ
ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ, ਉਹਦੀ ਆਵਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਉਹ ਮੁੰਡੇ ਨੂੰ ਪਛਾਣ ਲਿਆ।
ਹੂੰ ਹੂੰ
ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਐਵੇਂ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ।
ਹੂੰ ਹੂੰ
ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਸੀ ਨੇ, ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ।
ਹੂੰ ਹੂੰ ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ?
ਹਾਂਜੀ, ਜਿਉਂਦਾ ਸੀਗਾ ਜੀ, ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ, ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ।
ਹੂੰ ਹੂੰ
ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ, ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ।
ਹਾਂ। ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ ਜਿਹਨੂੰ ਤੁਸੀਂ ਕਹਿ ਦੇਖਿਆ ਜਿਹੜਾ ਬੰਦਾ?
ਉਹਦਾ ਨਾਂ ਜੀ ਸੁੱਖ ਸੁਖਪ੍ਰੀਤ ਸੁੱਖੀ ਸੀਗਾ ਜੀ, ਤੇ ਧਲੇਰ ਪਿੰਡ ਦਾ ਜੀ।
ਹਾਂ, ਉਹ ਕਿੱਥੇ ਦਾ ਬੰਦਾ ਹੈ? ਉਹ ਕੀ ਕਰਦਾ ਸੀ ਇਹਦੇ ਨਾਲ?
ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ ਪਹਿਲਾਂ ਦੀ ਸਾਂਝ ਗਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ 'ਚ ਮਿਲ ਵਰਤਨ ਸੀਗਾ।
ਹੂੰ ਹੂੰ
ਪਰ ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ, ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ।
ਹੂੰ ਹੂੰ
ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ।
ਹੂੰ।
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਹੈ ਏਲੀਅਸ ਭੋਲਾ, son of Gurmel Singh, ਇਹਦੀ ਉਮਰ ਚਾਲੀ ਸਾਲ ਹੈ। ਇਹ ਅਹ, ਸੋਹੀਆਂ ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਔਰ ਮੈਂ ਮੌਕੇ ਤੇ ਪਹੁੰਚੇ।
ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ ਸੱਤ ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ son of Jagdev Singh. ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਰੋ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉੱਥੋਂ ਸਕਿਪ ਹੋ ਗਏ।
ਪ੍ਰੇਮ ਅਹ ਜੇ ਆਪਾਂ ਕਹਿ ਦਈਏ ਮ, ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਜਾਵੇ।
ਪ੍ਰੇਮ ਸੰਬੰਧ ਹਨ।
ਠੀਕ ਹੈ। ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ?
ਇਹ ਦੋਨੋਂ ਸਕਿਪ ਹੈ ਜੀ, ਭੱਜੇ ਹੋਏ ਨੇ। ਇਹ ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਅੱਛਾ ਜੀ। ਠੀਕ ਹੈ।
ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਦਿੱਤਾ ਗਿਆ। ਐਫ ਐਸ ਐਲ ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਸਰ, ਜਿਹੜਾ ਮ੍ਰਿਤਕ ਹੈ, ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦੇ ਕੰਮ ਕਰਦੇ ਸੀਗੇ, ਟਾਲੇ ਟੁਲੇ ਵੀ ਰੱਖੇ ਹੋਏ ਸੀਗੇ ਉਹਨੇ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?